ਆਪਣੀ ਪਾਰਟੀ ਨੂੰ ਪਹਿਲਾਂ ਤੂੰ ਬੋਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਅਤੇ ਉਰੇ 15 ਪਿੰਡਾਂ ਦੇ ਜੋ ਮਤੇ ਹੈ ਜਾਂ ਜੋ ਹੜ੍ਹ ਦੇ ਆਉਣ ਤੋਂ ਪਹਿਲਾਂ ਹੱਲ ਕਰਨ ਵਾਸਤੇ ਸੁਝਾਅ ਵਾਸਤੇ ਸਾਰੇ ਪਿੰਡਾਂ ਦੇ ਸਰਪੰਚਾਂ ਕੋਲ ਜਾ ਰਹੇ ਹਾਂ। ਅਸੀਂ ਹੁਣ ਪਹੁੰਚੇ ਹਾਂ ਖੈਰਾਬਾਦ ਦੇ ਸਰਪੰਚ ਸਾਹਿਬ ਦੇ ਘਰ, ਇਹ ਆਪਣੇ ਸੁਝਾਅ ਦੇਣਗੇ।
ਹਾਂਜੀ, ਜੋ ਇਹਨਾਂ ਨੂੰ ਆਏ ਨੇ ਪਤਵੰਤੇ ਸਾਡੇ ਕੋਲ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੋ ਇਹ ਸੁਝਾਅ ਮਤਲਬ ਕਿ ਇਹ ਸਾਡੇ ਤੋਂ ਪੁੱਛਦੇ ਆ, ਜੋ ਇਹ ਕੰਮ ਕਰਾਉਣਾ ਚਾਹੁੰਦੇ ਆ, ਤੇ ਉਹਦੇ 'ਚ ਇਹੀ ਸੁਝਾਅ ਹੈ ਕਿ ਜੋ ਵੀ ਹੈ ਨਦੀਆਂ 'ਚ ਜਿੰਨਾ ਵੀ ਘਾਹ ਬੂਟੀ ਜੋ ਵੀ ਹੈ ਖੜੀ ਹੈ, ਉਹਦੀ ਸਫਾਈ ਹੋਣੀ ਚਾਹੀਦੀ ਹੈ ਤੇ ਜਿੰਨੀ ਵੀ ਡੀਸਿਲਟਿੰਗ ਹੈ ਉਹ ਵੀ ਸਾਫ਼ ਕਰਵਾਉਣੀ ਚਾਹੀਦੀ ਹੈ ਤੇ ਬੰਨ ਪੱਕੇ ਹੋਣੇ ਚਾਹੀਦੇ ਹੈ ਤਾਂ ਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ 'ਚ ਇਹ ਜਿਹੜੇ ਪਿੰਡ ਨੇ, 10-15 ਪਿੰਡ ਨੇ, ਇਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ।
ਬੰਨ ਪੱਕੇ
ਜੀ। ਤੁਸੀਂ ਬੋਲਦੇ ਸਰਪੰਚ ਸਾਹਿਬ।
ਇੱਕ ਨਾ ਪਪਰਾਲੇ ਤੋਂ ਲੈ ਕੇ IIT ਤੱਕ ਬੰਨ ਤੇ ਸੜਕ ਬਣਨੀ ਚਾਹੀਦੀ ਹੈ, ਜਿਹਦੇ ਨਾਲ ਬੁਧਕੀ ਨਦੀ ਤੇ, ਜਿਹਦੇ ਨਾਲ 15 ਪਿੰਡਾਂ ਨੂੰ ਬਹੁਤ ਬੈਨੀਫਿਟ ਹੋਊਗਾ।
ਜੀ। ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਵਾਲਾ ਬੋਲ ਦਿਓ ਜਿਹੜਾ ਲੈ ਕੇ ਜਾਣਾ।
ਹਾਂਜੀ, ਸਾਡੇ ਇੱਕ ਨਾ ਜੀ ਜਿਵੇਂ ਸੁਲਤਾਨਪੁਰ ਲੋਧੀ ਜਾਂ ਹਰੀਕੇ ਪੱਤਨ ਉਧਰ ਹੜ੍ਹ ਆਇਆ ਹੋਇਆ, ਸਾਨੂੰ ਇੱਕ ਸਾਰੇ ਪਿੰਡਾਂ ਤੋਂ ਸਹਿਯੋਗ ਦੀ ਉਮੀਦ ਹੈ ਵੀ ਆਪਾਂ ਜਿਵੇਂ ਸਾਡੇ ਉਰੇ ਪਹਿਲਾਂ 2019 'ਚ ਹੜ੍ਹ ਆਇਆ ਸੀ, ਸਾਰਾ ਪੰਜਾਬ ਸਾਡੇ ਇਹਨਾਂ ਪਿੰਡਾਂ ਨਾਲ ਖੜ੍ਹਿਆ ਸੀਗਾ ਤੇ ਅਸੀਂ ਵੀ ਚਾਹੁੰਦੇ ਹਾਂ ਵੀ ਅੱਜ ਉਹਨਾਂ ਸਾਡੇ ਭਾਈ ਕਿਸਾਨਾਂ 'ਤੇ ਜਾਂ ਹੋਰ ਉੱਥੇ ਦੇ ਵਸਿੰਦਿਆਂ 'ਤੇ ਭਾਰੀ ਪਿਆ ਵਾ, ਉਹਨਾਂ ਦੇ ਪਸ਼ੂਆਂ ਦਾ ਜਾਂ ਕੋਈ ਹੋਰ ਲੋੜਵੰਦ ਚੀਜ਼ਾਂ ਜੋ ਵੀ ਪਿੰਡਾਂ ਵਾਲੇ ਸਹਿਯੋਗ ਦੇਣ, ਉਸ ਅਸੀਂ ਪਹਿਲੀ ਤੋਂ ਬਾਅਦ ਕੱਲ੍ਹ ਅਸੀਂ 4 ਵਜੇ ਗੁਰਦਾਸਪੁਰ ਇੱਕ ਕਮਿਊਨਿਟੀ ਹਾਲ ਦੇ ਵਿੱਚ ਮੀਟਿੰਗ ਰੱਖੀ ਹੋਈ ਹੈ। ਸਾਰਿਆਂ ਨੂੰ ਬੇਨਤੀ ਹੈ ਵੀ ਉੱਥੇ ਆਉਣ ਤੇ ਸੁਝਾਅ ਦੇਣ। ਫਿਰ ਉਹ ਬਾਕੀ ਦਾ ਅਸੀਂ ਜਿਹੜਾ ਉੱਥੇ ਰਸਦ ਵਸਦ ਹੈ, ਪਹਿਲੀ ਤੋਂ ਬਾਅਦ ਜੋ ਵੀ ਪਿੰਡ ਇਕੱਠੇ ਕਰਕੇ ਦੇਣਗੇ, ਅਸੀਂ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅੱਜ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਸਾਰੇ ਪਿੰਡਾਂ ਦਾ ਦੌਰਾ ਕੀਤਾ। ਜਿਹੜਾ ਪਾਣੀ ਦਾ ਆਪਾਂ ਨੂੰ ਮਾਰਾਂ ਪੈਂਦੀਆਂ, ਇਹ ਮਾਰ ਹੇਠ ਪਿੰਡ ਹੈਗੇ, ਕੁਛ ਨਦੀਆਂ ਦੇ ਨੇੜੇ ਹੈ, ਦਰਿਆ ਵੀ ਨਾਲ ਦੀ ਲੰਘਦਾ, ਉਹਦਾ ਜਾਇਜ਼ਾ ਲਿਆ ਤੇ ਲੋਕਾਂ ਨਾਲ ਸਲਾਹ ਕੀਤੀ ਹੈ ਵੀ ਆਪਾਂ ਮੰਗ ਪੱਤਰ ਦੇਈਏ। ਸਰਪੰਚਾਂ ਨੂੰ ਆਖਿਆ ਵੀ DC ਨੂੰ ਏਜੰਡਾ ਬਣਾ ਕੇ ਇੱਕ ਸਾਰੇ ਪਿੰਡਾਂ ਦਾ, ਸਾਰੇ ਸਰਪੰਚਾਂ ਦੇ ਸਾਈਨ ਹੋਣ ਤੇ MLA ਨੂੰ ਤੇ DC ਸਾਹਿਬ ਨੂੰ ਦਿੱਤਾ ਜਾਵੇ।
ਜੇ ਉਹ ਕਰਨਗੇ ਠੀਕ ਹੈ, ਨਹੀਂ ਗਾ ਇਹ ਜਿਹੜਾ ਮੁੱਖ ਮੰਤਰੀ ਹੈ ਜਾਂ ਉਹ ਕੋਈ ਮੰਤਰੀ ਹੈ ਇਸ ਮਹਿਕਮੇ ਦਾ, ਉਹਨੂੰ ਦਿੱਤਾ ਜਾਊਗਾ। ਤੇ ਪੁਰਜ਼ੋਰ ਸਾਡੀ ਇਹ ਮੰਗ ਹੈ ਵੀ ਉਹ ਨਦੀਆਂ ਦੇ ਕਿਨਾਰੇ ਜਿਹੜੇ ਆ ਬੰਨ੍ਹ ਹੈ, ਉਹ ਚੰਗੀ ਤਰ੍ਹਾਂ ਉੱਚੇ ਕੀਤੇ ਜਾਣ ਅਤੇ ਥੱਲਿਓਂ ਮਿੱਟੀ ਖੁਦਾਈ ਕਰੀ ਜਾਵੇ, ਭਾਵੇਂ ਪਿੰਡਾਂ ਨੂੰ ਇਜਾਜ਼ਤ ਦੇਣ। ਜਿਹੜਾ ਦਰਖਤ ਹੈ ਪੱਟਣ ਵਾਲੇ ਆ, ਜੰਗਲਾਤ ਮਹਿਕਮਾ ਪੱਟਦਾ ਤਾਂ ਠੀਕ ਹੈ, ਅਤੇ ਨਹੀਂ ਗਰੀਬਾਂ ਨੂੰ ਆਖ ਕੇ ਉਹ ਆਪਦੇ ਬਾਲਣ ਚਾਲਣ ਉਹਨਾਂ ਦਾ ਬਣੀ ਜਾਊਗਾ, ਉਹਨਾਂ ਨੂੰ ਦੇਣ। ਅਤੇ ਇਹ ਪੁਰਜ਼ੋਰ ਮੰਗ ਹੈ ਸਾਡੀ ਸਰਕਾਰ ਮੂਹਰੇ। ਅਤੇ ਅੱਜ ਇਹ ਜਿਹੜਾ ਅਸੀਂ ਕਾਲੇ ਦੀ ਗੱਲ ਕੀਤੀ ਹੈ, ਸਾਰੇ ਪਿੰਡਾਂ ਦਾ ਬਹੁਤ ਭਰਵਾਂ ਹੁੰਗਾਰਾ ਭਰਿਆ ਲੋਕਾਂ ਨੇ। ਅਤੇ ਇਹ ਛੇਤੀ ਤੋਂ ਛੇਤੀ ਕੱਲ੍ਹ ਦੀ ਮੀਟਿੰਗ ਵਿੱਚ ਅਸੀਂ ਇਹ ਵਿਚਾਰਾਂ ਕਰਕੇ ਵੀ ਕਿਹੜੇ ਹਿਸਾਬ ਨਾਲ ਜਾਣਾ, ਕਿਵੇਂ ਕਰੀਏ, ਉਹ ਬਣਾ ਕੇ ਪ੍ਰੋਗਰਾਮ ਅਸੀਂ ਪਹਿਲੀ ਤੋਂ ਮਗਰੋਂ ਤੇ ਉਪੜਾਂਗੇ ਲੋੜਵੰਦਾਂ ਬੰਦਿਆਂ ਵਾਸਤੇ, ਖਾਸ ਕਰਕੇ ਚਾਰਾ। ਤੇ ਇਹਨਾਂ ਪਿੰਡਾਂ ਨੇ ਆਖਿਆ ਤਰਪਾਲਾਂ ਤੇ ਜਾਂ ਅਚਾਰ, ਪਾਣੀ। ਇੱਕ ਬੰਦਾ ਕਹਿੰਦਾ ਸੁੱਕੇ ਦੁੱਧ ਦੀ ਬਹੁਤ ਲੋੜ ਆ, ਉਹ ਵੀ ਜੇ ਹੋਏ ਪਈ ਤਾਂ ਜ਼ਰੂਰ ਕਰਾਂਗੇ। ਇੰਨਾ ਕੁ ਕਹਿੰਦੇ ਹੋਏ ਅਸੀਂ ਖਿਮਾ ਦੇ ਚਾਹਤ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਅਸੀਂ ਸਾਰੇ ਪਿੰਡਾਂ ਦਾ ਧੰਨਵਾਦ ਕਰਦੇ ਹਾਂ।
ਬੋਲਣਾ।